ਪੈਂਤੀ ਦਿਨ ਤਾਂ ਲੰਘੇ ਹੋਏ ਨਹੀਂ ਅਜੇ,
ਫਿਰ ਕੰਮ। ਅੱਛਾ,
ਪੈਂਤੀ ਦਿਨ ਨਹੀਂ ਹੋਏ ਅਜੇ।
ਠੀਕ।
ਇਹ ਸਾਡੇ ਵਾਟਰ ਵਰਕਸ ਦਾ ਡਿੱਗ ਨਵਾਂ ਬਣਿਆ ਹੈ ਤੇ ਇਹ ਪਾਣੀ ਛੱਡਿਆ ਨਹੀਂ ਤੇ ਪਹਿਲਾਂ ਟੁੱਟਣ ਲੱਗ ਗਿਆ ਤੇ ਤੀਹ ਪੈਂਤੀ ਲੱਖ ਰੁਪਈਆ ਲਵਾਇਆ ਤੇ ਮਹਿਕਮਾ ਬਣਾਉਂਦਾ ਹੈ। ਪਾਣੀ ਛੱਡਣ ਸਾਰ ਤਰੇੜਾਂ ਆਈਆਂ ਪਈਆਂ ਚਾਰ ਚਫੇਰੇ ਤੇ ਵਿੱਚ ਖੱਡੇ ਪੈ ਗਏ।
ਹੂੰ।
ਘਟੀਆ ਮਟੀਰੀਅਲ ਨੇ ਪ੍ਰੋਪਰ ਟੈਸਟਿੰਗ ਕਰਕੇ, ਬ੍ਰਿਕ ਵਰਕ ਟੈਸਟ ਕਰਕੇ, ਸਾਰਾ ਟੈਸਟਿੰਗ ਨਾਲ ਮਟੀਰੀਅਲ ਲੱਗਿਆ। ਐਕਚੁਅਲੀ ਉਹ ਕੰਮ ਸਾਡਾ ਚੱਲ ਰਿਹਾ ਜੀ। ਉਹਦੇ ਵਿੱਚ ਕਿਸੇ ਨੇ ਸ਼ਰਾਰਤਬਾਜ਼ੀ ਕਰਕੇ ਸਾਈਡ ਤੋਂ ਜਿਹੜਾ ਪਾਣੀ ਉਹ ਛੱਡ ਦਿੱਤਾ ਗਿਆ ਜੀ।
ਹਾਂ, ਅਜਾਇਬ ਸਿੰਘ ਜੀ।
ਤੇ ਕੀ ਸਮੱਸਿਆ ਆਈ ਹੈ ਤੁਹਾਡੇ?
ਸਮੱਸਿਆ ਇਹ ਸਾਡੇ ਵਾਟਰ ਵਰਕਸ ਦਾ ਡਿੱਗ ਨਵਾਂ ਬਣਿਆ ਹੈ ਤੇ ਇਹ ਪਾਣੀ ਛੱਡਿਆ ਨਹੀਂ ਤੇ ਪਹਿਲਾਂ ਟੁੱਟਣ ਲੱਗ ਗਿਆ ਤੇ ਤੀਹ ਪੈਂਤੀ ਲੱਖ ਰੁਪਈਆ ਲਵਾਇਆ ਤੇ ਮਹਿਕਮਾ ਬਣਾਉਂਦਾ ਹੈ। ਪਾਣੀ ਛੱਡਣ ਸਾਰ ਤਰੇੜਾਂ ਆਈਆਂ ਪਈਆਂ ਚਾਰ ਚਫੇਰੇ ਤੇ ਵਿੱਚ ਖੱਡੇ ਪੈ ਗਏ।
ਹੂੰ।
ਤੇ ਜੇ ਐਂ ਹੀ ਸੀਗਾ ਤਾਂ ਫਿਰ ਪੁਰਾਣੇ ਸੀਗੇ ਤੇ ਉਹ ਉਹੀ ਜਾਂ ਕਲੈਰੀ ਰੱਖਦੇ, ਉਹਨੂੰ ਰਿਪੇਅਰ ਕਰ ਲੈਂਦੇ, ਇੰਨਾ ਪੈਸਾ ਤਾਂ ਸਾਡਾ ਨਾ ਖਰਾਬ ਹੁੰਦਾ।
ਹੂੰ।
ਦੂਜੀ ਇਹਦੀ ਜਾਂਚ ਹੋਣੀ ਚਾਹੀਦੀ ਹੈ।
ਨਾਲੇ ਕਹਿੰਦੇ ਵੀ ਭਗਵੰਤ ਮਾਨ ਸਾਹਿਬ ਤਾਂ ਦੇ ਵੀ ਇੱਕ ਰੁਪਈਆ ਨਹੀਂ ਖਾਣ ਦਿੰਦੇ ਕਿਸੇ ਨੂੰ।
ਤੇ ਭਗਵੰਤ ਭਗਵੰਤ ਮਾਨ ਸਾਹਿਬ ਤਾਂ ਕਹਿੰਦਾ ਵੀ ਮੈਂ ਭ੍ਰਿਸ਼ਟਾਚਾਰ ਰੋਕੂਗਾ ਤੇ ਭ੍ਰਿਸ਼ਟਾਚਾਰ ਸਾਹਮਣੇ ਹੋਇਆ ਪਿਆ।
ਹੂੰ।
ਹਾਂ ਹਾਂ, ਆਹ ਸਾਹਮਣੇ ਭ੍ਰਿਸ਼ਟਾਚਾਰ ਹੋਇਆ ਪਿਆ, ਡਿੱਗ ਪਟਿਆ ਪਿਆ, ਪਾਣੀ ਪਹਿਲੇ ਦਿਨ ਛੱਡਿਆ।
ਮੈਂ ਪਹਿਲੇ ਦਿਨ ਛੱਡਿਆ ਸੀਗਾ।
ਹਾਂ ਹਾਂ, ਪਹਿਲੇ ਦਿਨ ਪਾਣੀ ਛੱਡਿਆ ਤੇ ਸਾਰਾ ਪਟ ਗਿਆ। ਉਹ 'ਚ ਘਾਰੇ ਪਏ ਪਏ ਚਾਰ ਚਫੇਰੇ ਤਰੇੜਾਂ ਪਈਆਂ ਪਈਆਂ ਉਹਦੇ। ਇਹਦੀ ਜਾਂਚ ਜਾਂਚ ਹੋਣੀ ਚਾਹੀਦੀ ਹੈ।
ਕੀ ਲੱਗਦਾ ਕੀ? ਹੂੰ। ਕੀ ਲੱਗਦਾ ਬਈ ਇਸ ਤਰ੍ਹਾਂ ਐਡੀ ਛੇਤੀ ਟੁੱਟ ਜਾਣਾ?
ਤੇ ਮੈਂ ਐਡੀ ਛੇਤੀ ਟੁੱਟ ਜਾਣਾ, ਇਹ ਮਟੀਰੀਅਲ ਨਹੀਂ ਲੱਗਿਆ ਸਹੀ।
ਹੂੰ।
ਤੇ ਸਹੀ ਮਟੀਰੀਅਲ ਲੱਗਿਆ ਹੁੰਦਾ ਕਿਉਂ ਟੁੱਟਦਾ? ਪਹਿਲਾਂ ਅਸੀਂ ਵਾਟਰ ਵਾਲ ਬਣਾਇਆ ਅਠੱਤਰ ਚ ਤੇ ਚਾਲੀ ਸਾਲ ਚੱਲਿਆ। ਇਹ ਇਹ ਵੀ ਚੱਲਦਾ ਜੇ ਮਟੀਰੀਅਲ ਸਹੀ ਲੱਗਿਆ ਹੁੰਦਾ ਤਾਂ।
ਹੂੰ।
હવે ਇਹਦੀ ਜਾਂਚ ਹੋਣੀ ਚਾਹੀਦੀ ਹੈ।
ਇਹ ਲੱਗਦਾ ਨਹੀਂ ਚੱਲੂਗਾ ਚਾਲੀ ਸਾਲ?
ਨਾ ਨਾ ਚੱਲੂ ਕਿਥੇ, ਇਹ ਤਾਂ ਛੇ ਮਹੀਨੇ ਵੀ ਨਹੀਂ ਚੱਲਦਾ ਦੀ ਦਾ।
ਅੱਛਾ।
ਆ ਸਾਹਮਣੇ ਆ ਤੁਹਾਡੇ, ਪਾਣੀ ਤਾਂ ਛੱਡਿਆ ਪਹਿਲਾਂ ਪਹਿਲਾਂ ਪਾਣੀ ਛੱਡਿਆ, ਪਹਿਲੇ ਦਿਨ ਹੀ ਪਾਣੀ ਛੱਡਿਆ ਤੇ ਪਹਿਲੇ ਦਿਨ ਟੁੱਟ ਗਿਆ। ਚਾਰ ਚਫੇਰੇ ਤਰੇੜਾਂ ਆਈਆਂ ਜਾਂਦੀਆਂ।
ਪਹਿਲੇ ਦਿਨ ਹੀ। ਹੂੰ। ਤੇ ਮਹਿਕਮੇ ਨੇ ਮਿਲੇ ਨਹੀਂ ਕਿਸੇ ਨੂੰ ਬੰਦੇ ਜਦੋਂ ਬਣਾ ਰਹੇ ਸੀ?
ਤੇ ਮਹਿਕਮੇ ਨੂੰ ਪਤਾ ਨਹੀਂ, ਅਸੀਂ ਨਹੀਂ ਮਿਲੇ ਪਹਿਲਾਂ।
ਹੂੰ।
ਇਹ ਕਮੇਟੀ ਕਮੂਟੀ ਬਣਾਈ ਸੀ, ਪਤਾ ਨਹੀਂ ਕਿਵੇਂ ਉਹ ਪੁਰਾਣੀ ਪੰਚਾਇਤ ਨੇ ਬਣਾਈ ਸੀ ਤੇ ਹੁਣ ਨਵੀਂ ਪੰਚਾਇਤ ਇਹੋ ਜਿਹੀ ਆ, ਉਹ ਸੰਗਦੇ ਸੰਗਦੇ ਰਹਿੰਦੇ ਆ।
ਅੱਛਾ।
ਉਹਦਾ ਊਂ ਹੀ ਜੇ ਮੰਨਦੇ ਅਸੀਂ ਅਫਸਰਾਂ ਨੂੰ ਆਖਾਂਗੇ ਕੀ।
ਹੂੰ।
ਹਾਂ
ਤੇ ਬ- ਬਾਈ ਜ- ਜਿਵੇਂ ਇਹ ਪਾਟ ਗਿਆ ਹਨਾ ਸਾਰਾ, ਤੇ ਇੰਨੇ ਛੇਤੀ ਪਾਟ ਗਿਆ ਹਨਾ, ਤੇ ਪਿੰਡ ਦੇ ਹੋਰ ਬੰਦੇ ਵੀ ਆ ਅੱਗੇ ਆਏ ਆ ਕਿ ਵਿਰੋਧੀ ਪਾਰਟੀ ਤਾਂ ਨਹੀਂ ਤੁਸੀਂ?
ਹਾਂ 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 ਹਾਂ। ਨਹੀਂ ਨਹੀਂ, ਵਿਰੋਧੀ ਪਾਰਟੀ ਨਹੀਂ ਕੋਈ, ਅਸੀਂ ਕੋਈ ਕਿਸੇ ਕਿਸੇ ਪਾਰਟੀ ਨਾਲ ਸਹਿਮਤ ਨਹੀਂ, ਨਾ ਵਿਰੋਧੀ ਨਾ ਦੂਜੇ।
ਹੂੰ।
ਅਸੀਂ ਤਾਂ ਊਂ ਆਮ ਬੰਦੇ ਆ ਤੇ ਸਾਨੂੰ ਤਾਂ ਪਤਾ ਲੱਗਿਆ ਵੀ ਡਿੱਗ ਟੁੱਟ ਗਿਆ ਤੇ ਅਸੀਂ ਵੇਖਣ ਆਏ ਇੱਥੇ, ਤਾਂ ਹੀ ਤੁਹਾਨੂੰ ਸੱਦਿਆ।
ਅੱਛਾ ਅੱਛਾ।
ਹਾਂ, ਤੇ ਆਦੇ ਮਹਿਕਮਾ ਬਣਾ ਰਿਹਾ ਮਹਿਕਮਾ ਉਹ ਕਿੱਥੋਂ ਦੀ ਪਿਆ ਓਵਰਫਲੋ ਪਾਣੀ, ਜਦੋਂ ਮਟੀਰੀਅਲ ਸਹੀ ਨਹੀਂ ਲਾਇਆ ਯਾਰ, ਹੁਣ ਤੁਹਾਨੂੰ ਦਿਸੀ ਜਾਂਦਾ ਹੈ।
ਤੇ ਇਹ ਮਹਿਕਮਾ ਬਣਾ ਰਿਹਾ ਸੀਗਾ ਕਿ? ਅੱਛਾ,
ਹਾਂ ਕਿ
ਠੀਕ ਆ ਬਾਈ।
ਬਸ ਇਹਦੀ ਜਾਂਚ ਹੋਣੀ ਚਾਹੀਦੀ। ਅਸੀਂ ਤਾਂ ਨੇ ਅਸੀਂ ਤਾਂ ਨੇ ਮਾਨ ਸਾਹਿਬ ਨੂੰ ਵੀ ਉਹਦਾ ਮੈਂ ਭ੍ਰਿਸ਼ਟਾਚਾਰ ਰੋਕੂੰਗਾ ਤੇ ਆਹ ਵੇਖ ਲਿਆ ਆ ਕੇ ਇੱਥੇ ਵੀ ਭ੍ਰਿਸ਼ਟਾਚਾਰ ਰੁਕਦਾ ਕਿ ਨਹੀਂ ਰੁਕਦਾ?
ਹੂੰ।
ਹਾਂ,
ਪੈਂਤੀ ਲੱਖ ਵਾਲਾ ਪੈਂਤੀ ਦਿਨ ਨਹੀਂ ਲੰਘਿਆ ਫਿਰ ਕੰਮ।
ਪੈਂਤੀ ਦਿਨ ਤਾਂ ਲੰਘੇ ਹੋਏ ਨਹੀਂ ਅਜੇ।
ਅੱਛਾ,
ਪੈਂਤੀ ਦਿਨ ਨਹੀਂ ਹੋਏ ਅਜੇ।
ਠੀਕ ਹੈ।
ਹਾਂ।
ਪਹਿਲਾਂ ਇੱਕਦਮ ਤੋੜ ਗਿਆ।
ਹਾਂ, ਤੁਹਾਡੇ ਸਾਹਮਣੇ ਵੇਖ ਲਓ।
ਸਮੱਸਿਆ ਜੀ ਆ ਤੁਹਾਨੂੰ ਸਾਰਿਆਂ ਨੂੰ ਦਿਸੀ ਜਾਂਦੀਆਂ, ਦਸ ਦਸ ਫੁੱਟ ਤੇ ਤੇਰਾਂ ਧੁਰ ਧੁਰ ਤੇਰਾਂ ਆਈਆਂ ਪਈਆਂ। ਇਹ ਤਾਂ ਉਹੀ ਗੱਲ, ਇਹ ਕੱਚਾ ਚੰਗਾ ਹੁੰਦਾ ਪ੍ਰੋਗਰਾਮ, ਸਹੀ ਗੱਲ ਹੈ ਨਾ?
ਹੂੰ।
ਇਹ ਪੱਕਾ ਖਾ ਕੇ ਪੈਸਾ ਪੂਸਾ ਪਤਾ ਨਹੀਂ ਕੀ ਕਰਕੇ ਸਾਡੇ ਤੋਂ ਪੈਂਤੀ ਦਿਨ ਵੀ ਨਹੀਂ ਚੱਲਿਆ ਇਹਦਾ। ਅਸੀਂ ਤਾਂ ਸੁਣਦੇ ਆਂ ਪੈਂਤੀ ਲੱਖ ਲਾ ਗਏ ਇੱਥੇ।
ਤੇ ਨਾਲੇ ਕਹਿੰਦੇ ਓਵਰਫਲੋ ਹੋ ਕੇ ਉਹ ਪਾਈਪਾਂ ਬੰਦ ਸੀ, ਉਹਦੇ ਨਾਲ ਕੰਮ ਹੋ ਗਿਆ ਇਹ ਸਾਰਾ।
ਨਹੀਂ, ਪਾਣੀ ਉਹ ਕੱਸੀ ਤੋਂ ਉੱਤੋਂ ਦੀ ਆਇਆ, ਦਿਸਿਆ ਇਹ ਕੱਸੀ ਦਾ ਪਾਣੀ ਦਾ ਹਜੇ ਵਿਖਾਇਆ ਨਹੀਂ ਇਹਨੂੰ, ਪਹਿਲਾਂ ਹੀ ਡਿੱਗ ਪਿਆ।
ਹੂੰ। ਆਇਆ ਹੀ ਨਹੀਂ ਕੱਸੀ ਦਾ ਪਾਣੀ।
ਸਾਡੇ ਆਂਦੇ ਕੱਸੀ ਦਾ ਸਿੱਧਾ ਬੋਰ ਦਾ ਭੇਜਦੇ ਸਾਡੇ ਪਿੰਡ, ਇਹ ਇੱਕ ਦਿਨ ਨਹੀਂ ਕੱਸੀ ਦਾ ਭੇਜਿਆ ਇਹਨਾਂ ਨੇ।
ਹੂੰ।
ਜਿਹੜੀ ਸਾਡੇ ਵਿਆਹ ਨਿੱਤ ਪੀ ਕੇ ਬਹਿਣੇ ਆ।
ਤੇ ਕਿੰਨੇ ਸਾਲਾਂ ਬਾਅਦ ਇਹ ਬਣਨ ਲੱਗਾ ਇਹ ਪੁਰਾਣਾ ਡਿੱਗ ਤੇ?
ਪੁਰਾਣੇ ਨੂੰ ਤਾਂ ਜੀ ਚਾਲੀ ਸਾਲ ਹੋ ਗਏ, ਵਧੀਆ ਟਿਕਿਆ ਰਿਹਾ ਸੀਗਾ।
ਹੂੰ।
ਇਹ ਹੁਣ ਤੁਸੀਂ ਦੇਖ ਲਓ, ਆ ਪਿੱਛੇ ਜਿਹੇ ਉਹਦਾ ਇੱਥੇ ਸ਼ਰਮਾ ਆਇਆ ਸੀ, ਜਿਹਦੇ ਪੈਂਤੀ ਲੱਖ ਦੇ ਕੇ ਗਿਆ ਸੀਗਾ, ਹੈਂ, ਤੇ ਇਕੱਲੇ ਕਾਜੂ ਖਾ ਕੇ ਮੁੜ ਗਿਆ ਮੇਰੇ ਹਿਸਾਬ 'ਚ ਤਾਂ।
ਨਹੀਂ, ਪਹਿਲਾਂ ਬੋਰ ਦਾ ਪਾਣੀ ਆਉਂਦਾ ਸੀ ਪਿੰਡ 'ਚ ਤੇ ਇਹ ਕੱਸੀ ਦੇ ਪਾਣੀ ਵਾਸਤੇ ਬਣਾਇਆ ਸੀ ਪਿੰਡ ਦੇ ਲੋਕ ਚੰਗਾ ਪਾਣੀ।
ਹਾਂ ਹਾਂ, ਕੱਸੀ ਦੇ ਪਾਣੀ ਵਾਸਤੇ ਬਣਾਇਆ।
ਹੂੰ, ਲੱਗਦਾ ਵੀ ਚੰਗਾ ਪਾਣੀ ਹੁਣ ਮਿਲ ਜੂ ਪਿੰਡ ਨੂੰ।
ਸਾਨੂੰ ਤਾਂ ਹਜੇ ਤਾਂ ਉਮੀਦ ਨਹੀਂ ਕੋਈ।
ਤੇ ਅੱਗੇ ਨਹੀਂ ਸਾਫ ਤਾਂ
ਹਾਂ, ਸਾਨੂੰ ਤਾਂ ਇਹੀ ਲੱਗਦੀ ਹੈ ਵੀ ਸਾਨੂੰ ਬੋਰ ਦਾ ਪਿਆਉਣਗੇ, ਸਾਡੇ ਘਰੇ ਬੰਬੀਆਂ ਲੱਗੀਆਂ, ਫਿਰ ਉਹ ਚੰਗਾ ਇਦੋਂ ਤਾਂ।
ਤੇ ਕੀ ਕਹਿਣਾ ਚਾਹੋਗੇ ਜਿਹੜੀ ਹੁਣ ਇਹ ਸਮੱਸਿਆ ਆ ਗਈ?
ਅਸੀਂ ਕਹਿੰਦੇ ਵੀ ਇਹਦਾ ਮਤਲਬ ਹੱਲ ਹੋ ਜੇ, ਫੇਰ ਹੀ ਫਾਇਦਾ।
ਹੂੰ।
ਜਾਂਚ ਹੋਵੇ।
ਹਾਂ।
ਹਾਂਜੀ ਬਾਈ ਜੀ, ਇਹ ਅ, ਕੀ ਕਹਿਣਾ ਚਾਹੁੰਦੇ ਜਿਹੜਾ ਬਣੀ ਜਾਂਦਾ ਸੀਗਾ ਤੁਹਾਡੇ ਇਹ?
ਹਾਂਜੀ, ਇਹ ਬਹੁਤ ਗਲਤ ਹੋਇਆ ਜੀ। ਇਹਨੂੰ ਥੋੜ੍ਹਾ ਟਾਈਮ ਹੀ ਹੋਇਆ ਸੀ ਬਣੇ ਨੂੰ ਅਤੇ ਸਾਈਡਾਂ 'ਤੇ ਸਾਰੇ ਤਰੇੜਾਂ ਆ ਗਈਆਂ ਇਹ 'ਚ ਅਤੇ ਉਹ ਇੱਕ ਸਾਹਮਣੇ ਬਸ ਥੋੜ੍ਹਾ ਸਾ ਜਗ੍ਹਾ ਪਾਟ ਗਈ ਉੱਥੋਂ ਅਤੇ ਉਹਨਾਂ
ਹੂੰ। ਕੀ ਲੱਗਦਾ ਬਈ ਐਡੀ ਛੇਤੀ ਤੇੜਾ ਆ ਜਾਣੀ ਆ, ਸਾਰਾ ਕੁਝ ਹੋ ਜਾਣਾ?
ਇਹ ਬਣਾਉਣ ਦੇ ਵਿੱਚ ਹੀ ਕੋਈ ਦਿੱਕਤ ਮਟੀਰੀਅਲ ਦੇ ਵਿੱਚ, ਬਾਕੀ ਬਣਾਉਣ ਕਰਕੇ ਹੀ ਕੋਈ ਨਰਮ ਚੀਜ਼ ਵਰਤੀ ਗਈ, ਮਸਾਲਾ ਜਾਂ ਕੋਈ।
ਪੰਚਾਇਤ ਵੀ ਨਿਗਰਾਨੀ ਰੱਖ ਰਹੀ ਹੈ ਇਸ ਦੀ ਜਿਹੜਾ ਬਣਾ ਰਹੇ ਸੀ ਪ੍ਰੋਜੈਕਟ ਵਗੈਰਾ?
ਨਹੀਂ, ਉਦੋਂ ਪੰਚਾਇਤਾਂ ਵੈਸੇ ਭੰਗ ਹੋ ਗਈਆਂ ਸੀਗੀਆਂ। ਇਹ ਨਹੀਂ, ਇਹ ਸਾਡੀ ਨਵੀਂ ਪੰਚਾਇਤ ਬਣਨ ਤੋਂ ਪਹਿਲਾਂ ਹੀ ਤਿਆਰ ਹੋ ਗਿਆ ਸੀਗਾ ਅਤੇ ਉਸ ਤੋਂ ਬਾਅਦ ਇਹ ਮੁਕੰਮਲ ਕਰਕੇ ਉਹ ਥੋੜ੍ਹੇ ਦਿਨ ਪਹਿਲਾਂ ਹੀ ਪਾਣੀ ਛੱਡਿਆ ਗਿਆ।
ਨਹੀਂ, ਹੁਣ ਹੁਣ ਦੀ ਗੱਲ ਕਰ ਲਈਏ ਤਾਂ। ਅੱਛਾ। ਤੇ ਹੁਣ ਪੁੱਛਗਿੱਛ ਕੀਤੀ ਹੈ ਮਹਿਕਮੇ ਨੂੰ, ਕਿਹਾ ਪੰਚਾਇਤ ਵੱਲੋਂ ਵੀ ਇਹ ਹੋਵੇ
ਹਾਂਜੀ ਹਾਂਜੀ, ਉਹਨਾਂ ਨੂੰ ਜੇਈ ਸਾਹਿਬ ਨੂੰ ਕਿਹਾ ਸੀ, ਉਹ ਉਹਨਾਂ ਨਾਲ ਗੱਲ ਹੋਈ ਸੀ, ਉਹ ਕਹਿੰਦੇ ਓਵਰਫਲੋ ਹੋਣ ਕਰਕੇ ਵੀ ਹੋਇਆ, ਪਰ ਉਹਨਾਂ ਤੇ ਹਾਂਜੀ ਰਿਪੇਅਰ ਕਰਾ ਦਿੱਤੀ ਹੈ।
ਵੀ ਠੀਕ ਕਰਵਾ ਦਿਆਂਗੇ ਕਹਿੰਦੇ। ਹਾਂਜੀ ਬਾਈ ਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਮੋਹਪ੍ਰੀਤ ਸਿੰਘ ਹੈ ਜੀ, ਜੇਈ ਵਾਟਰ ਸਪਲਾਈ ਡਿਪਾਰਟਮੈਂਟ।
ਇੱਕ ਚੋਟੀਆਂ ਪਿੰਡ ਤੁਹਾਡਾ ਕੰਮ ਚੱਲ ਰਿਹਾ?
ਜੀ ਜੀ।
ਇਹ ਡਿੱਗੀ ਤੇ ਘਟੀਆ ਮਟੀਰੀਅਲ ਲਾਉਣ ਦੇ ਪਿੰਡ ਵਾਸੀਆਂ ਵੱਲੋਂ ਇਲਜ਼ਾਮ ਲਾਏ ਗਏ ਆ ਬਾਈ।
ਐਕਚੁਅਲੀ ਜੀ ਅ, ਘਟੀਆ ਮਟੀਰੀਅਲ ਲਈ ਪ੍ਰੋਪਰ ਟੈਸਟਿੰਗ ਕਰਕੇ, ਬ੍ਰਿਕ ਵਰਕ ਟੈਸਟ ਕਰਕੇ, ਸਾਰਾ ਟੈਸਟਿੰਗ ਨਾਲ ਮਟੀਰੀਅਲ ਲੱਗਿਆ। ਐਕਚੁਅਲੀ ਉਹ ਕੰਮ ਸਾਡਾ ਚੱਲ ਰਿਹਾ ਜੀ, ਉਹਦੇ ਵਿੱਚ ਕਿਸੇ ਨੇ ਸ਼ਰਾਰਤਬਾਜ਼ੀ ਕਰਕੇ ਸਾਈਡ ਤੋਂ ਜਿਹੜਾ ਪਾਣੀ ਉਹ ਛੱਡ ਦਿੱਤਾ ਗਿਆ ਜੀ, ਕਿਉਂਕਿ ਜਦੋਂ ਕੰਮ ਚੱਲ ਰਿਹਾ ਜੀ ਸਾਡਾ, ਇਸ ਕਰਕੇ ਪਾਣੀ ਉਹਨਾਂ ਸਾਈਡ ਤੋਂ ਛੱਡ ਰਿਹਾ, ਇਸ ਕਰਕੇ ਦੋ ਕਿੱਟਾਂ ਟੈਂਕ ਦੀਆਂ ਬੈਠ ਗਈਆਂ ਸੀ ਤੇ ਉਹ ਸਾਡਾ ਕੰਮ ਕੰਮ ਚੱਲ ਰਿਹਾ, ਅਸੀਂ ਉਹ ਰਿਪੇਅਰ ਵੀ ਕਰਵਾ ਦਿੱਤੀ ਗਈ ਹੈ ਜੀ।
ਇਹ ਪ੍ਰੋਜੈਕਟ ਕਿੰਨੇ ਦਾ ਸੀ ਬਾਈ ਜੀ?
ਇਹ ਲਗਭਗ ਤੀਹ ਕੁ ਲੱਖ ਦਾ ਪ੍ਰੋਜੈਕਟ ਸੀਗਾ ਜੀ।
ਇਹ ਹੋ ਗਿਆ ਕੰਪਲੀਟ ਕਿ ਹਜੇ ਅੰਡਰ ਗੋਇੰਗ?
ਇਹ ਕੰਮ ਚੱਲ ਰਿਹਾ ਜੀ, ਬਸ ਪੂਰਾ ਕੰਪਲੀਟ ਨਹੀਂ ਹੋਇਆ ਜੀ, ਫਾਈਨਲ ਸਟੇਜ 'ਚ ਹੈ, ਪਰ ਚਾ- ਹੋ ਜਾਊਗਾ ਜੀ ਜਲਦੀ ਇਹ।